ਸੰਤ ਪਿਆਰਿਓ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਸਿਹਤਾਂ ਠੀਕ ਨੇ? ਹੋਰ ਘਰ-ਬਾਰ, ਪਰਿਵਾਰ, ਬੱਚੇ? ਚਲੋ ਸ਼ੁਕਰ ਹੈ ਜੀ ਦਾਤੇ ਦਾ। ਮੈਂ ਤੁਹਾਨੂੰ ਸੰਤ ਜੀ ਕਿਹਾ ਸੀ ਵੀ ਆਪਾਂ ਸੰਥਿਆ ਨਹੀਂ ਲਈ ਸੀ, ਉਹਦਾ ਪਾਠ ਆਪਾਂ ਆਪਣੀ ਮਰਜ਼ੀ ਨਾਲ ਕਰਦੇ ਹਾਂ। ਜਿਹੜਾ ਸੰਥਿਆ ਵਾਲਾ ਹੁੰਦਾ ਨਾ, ਉਹ 'ਚ ਸਿਹਾਰੀਆਂ ਵਿਹਾਰੀਆਂ ਦੀ ਫਰਕ ਪੈ ਜਾਂਦਾ ਵਾ, ਕਿਉਂਕਿ ਉਹ ਥੋੜ੍ਹਾ ਜਿਹਾ ਨਾ ਜੇ ਗੁਰੂ ਦਾ ਸ਼ਰਨ ਲਈਏ ਨਾ, ਉਹਦੇ ਨਾਲ ਸੰਥਿਆ ਨਾਲ ਸ਼ੁੱਧ ਹੋ ਜਾਂਦਾ ਵਾ। ਠੀਕ ਹੈ ਜੀ। ਇੱਕ ਆਪਣੀ ਮਰਜ਼ੀ ਨਾਲ ਕਰਨਾ ਅਤੇ ਉਹ ਫਿਰ ਆਪਣੀ ਮਰਜ਼ੀ ਵਾਲਾ ਹੋ ਜਾਂਦਾ। ਮੈਂ ਤੁਹਾਨੂੰ ਕਿਹਾ ਸੀ ਜਾਂ ਤਾਂ ਕੋਈ ਗਾਲਾਂ ਤੁਹਾਨੂੰ ਕੱਢੇਗਾ ਹੀ ਕੋਈ ਨਾ ਕੋਈ ਤਾਂ, ਕਿਉਂਕਿ ਉਹ ਸਾਨੂੰ ਪਤਾ ਵਾ ਵੀ ਕਿ ਸੰਥਿਆ ਲੈ ਕੇ ਜਿਹੜਾ ਕਰਨਾ ਨਾ, ਉਹ ਗੱਲ ਹੋਰ ਹੁੰਦੀ ਹੈ। ਠੀਕ ਹੈ ਨਾ। ਸੰਥਿਆ ਦੇ ਵਿੱਚ ਜਿਹੜਾ ਉਸਤਾਦ ਹੁੰਦਾ, ਉਹ ਸ਼ੁੱਧ ਸ਼ੁੱਧ ਕਰਾ ਦਿੰਦਾ ਕੋਈ ਨਾ ਕੋਈ। ਕਈ ਹੀ ਇਸ ਤਰ੍ਹਾਂ ਦੇ ਹੁੰਦੇ ਨੇ ਇਹਨਾਂ ਦੇ ਵਿੱਚ ਸ਼ਬਦ ਜਿਹੜੇ ਲਿਖੇ ਕਿਸ ਤਰ੍ਹਾਂ ਹੁੰਦੇ ਆ, ਬੋਲਣੇ ਕਿੱਦਾਂ ਹੁੰਦੇ ਆ। ਹੁਣ ਜਿਹੜਾ ਪੰਜਾਬੀ ਪੜ੍ਹ ਸਕਦਾ ਉਹ ਤਾਂ ਸਿੱਧੇ ਸਿੱਧੇ ਬੋਲ ਸਕਦਾ ਜੋ ਜੋ ਲਿਖਿਆ ਹੋਇਆ, ਲੇਕਿਨ ਜਦੋਂ ਸੰਥਿਆ ਲੈਂਦੇ ਹਾਂ ਫਿਰ ਉਹਨਾਂ ਦਾ ਕਈ ਵਾਰੀ ਉਹਦਾ ਅਰਥ ਬਦਲ ਜਾਂਦਾ। ਠੀਕ ਹੈ ਜੀ। ਇਸ ਕਰਕੇ ਤੁਸੀਂ ਕੋਈ ਹੋਰ ਤਰੀਕਾ ਲੱਭ ਲਓ, ਨਾ ਪਾਓ, ਜਾਂ ਜਿਵੇਂ ਕੋਈ ਛੋਟਾ ਜਿਹਾ ਕਲਿੱਪ ਬਣਾ ਕੇ ਪਾਤਾ ਹੋਇਆ, ਕਿਉਂਕਿ ਪੂਰਾ ਪਾਠ ਦਾ ਉਹ ਹੋ ਜਾਂਦਾ ਵਾ ਵੀ ਅਗਲੇ ਨੂੰ, ਤੁਸੀਂ ਤਾਂ ਉਹ ਨੈੱਟ 'ਤੇ ਹੀ ਚਲਾਉਣਾ ਹੁੰਦਾ, ਉਹ ਵਿੱਚੋਂ ਕੱਟ ਕੱਟ ਕੇ ਥੋੜ੍ਹੀ ਥੋੜ੍ਹੀ ਚੀਜ਼ਾਂ ਪਾ ਤੀਆਂ, ਨਾ ਕਿਸੇ ਨੂੰ ਪਤਾ ਲੱਗੇ ਨਾ ਵਾਸਤਾ, ਕਿਉਂਕਿ ਪੂਰਾ ਪਾਠ ਕਰਾਂਗੇ ਫਿਰ ਤਾਂ ਅਗਲਾ ਗੌਰ ਨਾਲ ਸੁਣਦਾ। ਅੱਜ ਦੇ ਸਮੇਂ ਵਿੱਚ ਨਾ ਮੈਂ ਦੇਖਿਆ ਵੀ ਪਾਠ ਸੁਣਦੇ ਨਹੀਂ ਲੋਕੀ, ਲੋਕੀ ਨਾ ਕੱਢਦੇ ਆ ਗਲਤੀਆਂ। ਠੀਕ ਹੈ ਨਾ। ਅਤੇ ਉਹਨਾਂ ਨਾਲ ਗਲਤੀਆਂ ਕੱਢਣੀਆਂ ਹੁੰਦੀਆਂ, ਔਰ ਜਿੰਨਾ ਕੁਛ ਨੈੱਟ 'ਤੇ ਗਲਤ ਚੱਲ ਰਿਹਾ ਉਹਨੂੰ ਕੋਈ ਕਹਿੰਦਾ ਨਹੀਂ ਵੀ ਇਹ ਗਲਤ ਕਿਉਂ ਹੋ ਰਿਹਾ ਨਾ। ਜਿਹੜੀ ਚੀਜ਼ ਚੰਗੀ ਆ ਉਹਨੂੰ ਹੀ ਕਿਹਾ ਜਾਂਦਾ ਗਲਤ। ਠੀਕ ਹੈ ਜੀ। ਚੰਗੀਆਂ ਚੀਜ਼ਾਂ ਦੇ ਵਿੱਚ ਆਪਾਂ ਗਲਤੀਆਂ ਕੱਢ ਸਕਦੇ ਹਾਂ, ਮਾੜੀ ਚੀਜ਼ ਵਿੱਚ ਗਲਤੀ ਕੱਢਦੇ ਨਹੀਂ। ਦੁਨੀਆ ਟਿਕਟੋਕ 'ਤੇ, ਫੇਸਬੁੱਕ 'ਤੇ, ਯੂਟਿਊਬ 'ਤੇ ਪਤਾ ਨਹੀਂ ਕੀ ਕੀ ਸਾਰਾ ਸਾਰਾ ਦਿਨ ਕੂੜ ਕਬਾੜ ਦੇਖਦੀ ਆ, ਔਰ ਉਹਨਾਂ ਵੱਲ ਕੋਈ ਉਹਦਾ ਕੋਈ ਧਿਆਨ ਨਹੀਂ ਹੈਗਾ। ਉਹਨੂੰ ਕੋਈ ਨਹੀਂ ਲਿਖਦਾ ਵੀ ਯਾਰ ਆਹ ਚੀਜ਼ ਨਹੀਂ ਤੁਸੀਂ ਠੀਕ ਨਹੀਂ ਬਣਾਈ। ਠੀਕ ਹੈ ਨਾ। ਇਸ ਕਰਕੇ ਅੱਜ ਦਾ ਯੁੱਗ ਹੀ ਇਹ ਆ ਕਿ ਗਲਤੀਆਂ ਕੱਢਣਾ। ਇਸ ਕਰਕੇ ਆਪਾਂ ਜੇ ਕਿਸੇ ਨੂੰ ਮਹਿਸੂਸ ਹੁੰਦਾ ਵਾ, ਆਪਾਂ ਫਿਰ ਪੂਰਾ ਪਾਠ ਨਾ ਪਾਇਆ ਕਰੋ। ਠੀਕ ਹੈ ਜੀ। ਅਤੇ ਕੋਈ ਨਾ ਕੋਈ ਚੀਜ਼ ਇੱਦਾਂ ਬਣਾ ਕੇ ਲਾ ਤੀ ਜਾਂ ਥੋੜ੍ਹਾ ਬਹੁਤਾ ਪਾ ਤਾ ਪਾਠ, ਕਿਉਂਕਿ ਸਾਰਾ ਪਾਉਣ ਦਾ ਫਾਇਦਾ ਨਹੀਂ ਫਿਰ, ਕਿਉਂਕਿ ਉਹ ਸ਼ੁੱਧ ਤਾਂ ਹੈ ਨਹੀਂ, ਆਪਾਂ ਨੂੰ ਤਾਂ ਕੋਈ ਫਰਕ ਨਹੀਂ ਪੈਣਾ। ਠੀਕ ਹੈ ਜੀ। ਤੁਹਾਨੂੰ ਹੀ ਹੈ, ਕਿਉਂਕਿ ਤੁਹਾਡਾ ਚੈਨਲ ਆ ਅਤੇ ਤੁਹਾਨੂੰ ਅਗਲੇ ਨੇ ਸਵਾਲ ਪੁੱਛਣੇ ਆ। ਠੀਕ ਹੈ ਨਾ। ਅਗਰ ਤੁਹਾਨੂੰ ਕੋਈ ਠੇਸ ਪਹੁੰਚਦੀ ਆ ਅਤੇ ਜਾਂ ਕੋਈ ਤੁਹਾਨੂੰ ਸਵਾਲ ਕਰਦਾ ਵਾ, ਉਹਦਾ ਜਵਾਬ ਤੁਸੀਂ ਦੇ ਸਕਦੇ ਆ, ਠੀਕ ਹੈ ਨਾ। ਆਪਣੇ ਕੋਲ ਆਊ, ਆਪਾਂ ਤਾਂ ਇਹ ਕਹਾਂਗੇ ਜੀ ਅਸੀਂ ਤਾਂ ਸਿੱਖ ਰਹੇ ਆ। ਸਿੱਖਣ ਵਾਲੇ ਨੂੰ ਜਦੋਂ ਕੋਈ ਡਰਾਈਵਿੰਗ ਸਿੱਖਦਾ ਹੁੰਦਾ ਨਾ, ਤੇ ਉਹਨੂੰ ਕੋਈ ਨਹੀਂ ਕਹਿੰਦਾ ਵੀ ਯਾਰ ਨਹੀਂ, ਤੂੰ ਪਹਿਲਾਂ ਸਿੱਖ ਕੇ ਗੱਡੀ ਚਲਾ, ਕਿਉਂਕਿ ਉਹਨੇ ਸਿੱਖ ਰਿਹਾ ਅਜੇ ਤਾਂ। ਉਹ ਬਾਣੀ 'ਚ ਵੀ ਲਿਖਿਆ ਆ, ਸਤਿਗੁਰਾਂ ਦੇ ਉਹ ਕਰਨੀ ਨਾਮਾ ਉਹਦੇ ਵਿੱਚ ਲਿਖਿਆ, ਕਹਿੰਦਾ ਹਮ ਸਿੱਖ ਹਾਂ, ਸਿੱਖਿਆ ਸਿੱਖਿਆ ਆ। ਜਿਹੜੇ ਸਿੱਖ ਆਏ ਨਾ, ਉਹ ਬੰਦ ਬੰਦ ਕਟਵਾਉਂਦੇ ਨੇ। ਕਹਿੰਦਾ ਹਮ ਸਿੱਖ ਹਾਂ, ਸਿੱਖਿਆ ਸਿੱਖਿਆ ਆ, ਸਿੱਖੇ ਹੋਏ ਦਾ ਹੋਰ ਸਿਖਾਵਣਾ ਕੀ, ਬੰਦ ਬੰਦ ਕਟਵਾਵਣਾ ਮੰਨ ਆਇਆ, ਮੰਨੇ ਹੋਏ ਦਾ ਹੋਰ ਮਨਾਵਣਾ ਕੀ। ਉਹ ਜਿਹੜੇ ਪੂਰੇ ਸੀ ਨਾ, ਤੇ ਉਹ ਪੂਰੇ ਸੀ। ਅਸੀਂ ਤਾਂ ਅਧੂਰੇ ਸਿੱਖ ਹਾਂ। ਸਾਨੂੰ ਤਾਂ ਆਪ ਹੀ ਕਿਤੇ ਪਾਸ ਕਰਵਾ ਲਵੇ ਕਰਵਾ ਲਵੇ, ਲੇਕਿਨ ਅਸੀਂ ਤਾਂ ਅਧੂਰੇ ਹਾਂ ਜੀ। ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ, ਮੈਂ ਕਿਹਾ ਹਜੇ ਤਾਂ ਤੁਸੀਂ ਤਾਂ ਸੰਤ ਕਹਿ ਰਹੇ ਆ, ਅਸੀਂ ਤਾਂ ਅਜੇ ਪੂਰੇ ਮਤਲਬ ਬੰਦੇ ਬਣਨ ਦੇ ਵੀ ਨਹੀਂ ਕਾਬਲ ਚ ਗਏ। ਬੰਦਿਆਂ ਤੋਂ ਬਾਅਦ ਬੰਦੇ ਬਣਾਂਗੇ ਤੇ ਫਿਰ ਸਿੱਖ ਬਣਾਂਗੇ। ਜਦੋਂ ਸਿੱਖ ਇਹ ਨਹੀਂ ਪੂਰਾ ਬਣ ਸਕਿਆ, ਫਿਰ ਸੰਤ ਕਿੱਥੋਂ ਬਣ ਜਾਂਦਾ? ਚਲੋ ਇੱਕ ਵਰਡ ਆ ਕੇ ਆਪਾਂ ਬਾਣੀ ਦਾ ਉਹ ਲੈ ਲੈਂਦੇ ਹਾਂ, ਇੱਕ ਆਧਾਰ ਟੇਕ ਲੈ ਲੈਂਦੇ ਹਾਂ ਵੀ ਸੰਤ ਸਾਜਨ ਭਰੇ ਸਰਸੇ ਪੂਰੇ ਗੁਰ ਤੇ ਜਾਣੀ, ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਿਆ ਭਰਪੂਰੇ ਬਿਨਵੰਤ, ਨਾਨਕ ਗੁਰੂ ਚਰਨ ਲਾਗੇ। ਵੀ ਜਿਹੜਾ ਗੁਰੂ ਦੇ ਚਰਨਾਂ ਨਾਲ ਲੱਗ ਗਿਆ, ਉਹ ਸਿੱਖ ਹੀ ਆ, ਉਹ ਸੰਤ ਹੀ ਆ। ਅਸੀਂ ਬਾਣੀ ਅਨੁਸਾਰ ਉਹਨੂੰ ਕਹਿ ਸਕਦੇ ਹਾਂ ਵੀ ਜਿਹਨੇ ਗੁਰੂ ਨਾਨਕ ਧਿਆ ਲਿਆ ਨਾ, ਤੇ ਉਹ ਸੰਤ ਹੀ ਹੈ। ਉਹ ਗੁਰੂ ਦੀ ਬਾਣੀ ਕਹਿੰਦੀ ਹੈ। ਅਸੀਂ ਉਹ ਬਾਣੀ ਅਨੁਸਾਰ ਸੰਤ ਹੈਗੇ ਹਾਂ, ਕਿਉਂਕਿ ਜੇ ਅਸੀਂ ਬਾਣੀ ਨੂੰ ਝੂਠੀ ਨਹੀਂ ਕਰਨਾ, ਅਸੀਂ ਗੁਰੂ ਨਾਨਕ ਦੇ ਚਰਨਾਂ ਨਾਲ ਜੁੜੇ ਹੋਏ ਹਾਂ। ਠੀਕ ਹੈ ਜੀ। ਤੇ ਤੁਸੀਂ ਇਹ ਮੈਸੇਜ ਮੇਰਾ ਭੇਜ ਦਿਓ ਉਹਨਾਂ ਨੂੰ ਵੀ ਅਸੀਂ ਬਾਣੀ ਅਨੁਸਾਰ ਗੁਰੂ ਨਾਨਕ ਦੇ ਚਰਨਾਂ ਨਾਲ ਜੁੜ ਗਏ ਹਾਂ। ਹੁਣ ਅੱਗੋਂ ਅਸੀਂ ਉਹਦੀ ਕਲਾਸ ਦੇ ਵਿੱਚ ਬੈਠ ਗਏ ਹਾਂ। ਠੀਕ ਹੈ ਜੀ। ਜੇ ਬੈਠੇ ਹਾਂ ਤਾਂ ਹੀ ਗੁਰੂ ਨਾਨਕ ਦਾ ਨਾਮ ਜਪ ਰਹੇ ਹਾਂ, ਤਾਂ ਹੀ ਬਾਣੀ ਪੜ੍ਹ ਰਹੇ ਹਾਂ, ਨਹੀਂ ਤਾਂ ਫਿਰ ਜਾ ਕੇ ਉੱਥੇ ਅੱਲਾਹੂ ਅਕਬਰ ਦੇ ਨਾਅਰੇ ਲਾਉਂਦੇ, ਜੈਕਾਰੇ ਛੱਡਦੇ। ਠੀਕ ਹੈ ਨਾ। ਤੇ ਸਾਰਾ ਪੰਜਾਬ ਸਾਡਾ ਜਿਹੜਾ ਈਸਾਈ ਹੋ ਚੁੱਕਿਆ। ਕਿਸੇ ਨੇ ਕਿਹਾ ਵੀ ਸਿੱਖਾਂ ਨੂੰ ਵੀ ਭਾਈ ਸਿੱਖ ਆਪਣੀ ਸਿੱਖੀ ਛੱਡ ਛੱਡ ਕੇ ਇੰਨੇ ਈਸਾਈ ਕਿਉਂ ਹੋ ਗਏ ਆ? ਇਸੇ ਸਾਡੀ ਕੱਟੜਤਾ ਦੇ ਨਾਲ ਈਸਾਈ ਹੋਏ ਨੇ, ਕਿਉਂਕਿ ਜੇ ਕਿਸੇ ਦਾ ਦਿਲ ਕਰਦਾ ਉਹਨੂੰ ਪੜ੍ਹਨ ਦੇਣਾ ਹੀ ਨਹੀਂ। ਠੀਕ ਹੈ ਜੀ। ਉਹਨੂੰ ਕਹਿਣਾ ਨਹੀਂ ਜੀ, ਨਹੀਂ, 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 ਤੂੰ ਨਹੀਂ ਠੀਕ ਹੈਗਾ ਬਾਈ, ਠੀਕ ਹੈ, ਤੂੰ ਠੀਕ ਹੈ, ਤੂੰ ਭੇਜ ਦੇ ਪਰ ਗਾ ਕੇ। ਜੇ ਆਪਾਂ ਨੁਕਤਾ ਚੀਨੀਆਂ ਕੱਢਣ ਲੱਗਾਂਗੇ ਨਾ, ਸੰਪੂਰਨ ਕੋਈ ਹੈ ਹੀ ਨਹੀਂ। ਠੀਕ ਹੈ ਜੀ। ਇੱਕ ਅਕਾਲ ਪੁਰਖ ਸਤਿਗੁਰ ਤੋਂ ਇਲਾਵਾ ਕੋਈ ਸੰਪੂਰਨ ਨਹੀਂ ਹੈਗਾ, ਸਭ ਅਧੂਰੇ ਸਿੱਖ ਹੁੰਦੇ ਆ। ਪੂਰਾ ਤਾਂ ਉਹ ਹੋਏਗਾ ਜਿਹੜਾ ਆਪਣਾ ਬੰਦ ਬੰਦ ਕਟਵਾ ਸਕਦਾ।
ਅਸੀਂ ਬੰਦ ਬੰਦ ਨਹੀਂ ਕਟਵਾ ਸਕਦੇ। ਜੇ ਬੰਦ ਬੰਦ ਕਟਵਾਉਣ ਵਾਲੇ ਬਣ ਜਾਈਏ ਨਾ, ਫਿਰ ਉਹਨੂੰ ਪੂਰਾ ਸਿੱਖ ਕਹਿੰਦਾ ਵੀ ਇਹ ਆ ਪੂਰੇ। ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪਹਿਲੇ ਬੰਦਾ ਬਣਨ ਲਈ ਕਿਹਾ ਸੀ ਕਿ ਬੰਦੇ ਵਾਲੇ ਕੰਮ ਕਰ। ਉਹ ਜਦੋਂ ਫਿਰ ਬੰਦਾ ਬਣ ਗਿਆ ਸੀ, ਉਸ ਤੋਂ ਬਾਅਦ ਫਿਰ ਸੰਤ ਵੀ ਬਣ ਗਿਆ ਤੇ ਫਿਰ ਸਾਰਾ ਕੁਝ ਬਣ ਗਿਆ। ਪਰ ਜਿਹੜੀਆਂ ਕਮੀਆਂ ਰਹਿ ਗਈਆਂ ਸੀ, ਫਿਰ ਉਹਨੂੰ ਬੰਦ ਬੰਦ ਵੀ ਕਟਾਉਣਾ ਪਿਆ। ਫਿਰ ਉਹਨੂੰ ਦੇਖ ਲਓ ਵੀ ਤੁਸੀਂ ਮੌਤ ਕਿਹੜੀ ਦਿੱਤੀ ਉਹਨਾਂ ਨੇ, ਉਹਦੇ ਪੁੱਤਰ ਦਾ ਕਲੇਜਾ ਕੱਢ ਕੇ ਮੂੰਹ 'ਚ ਪਾਇਆ। ਇੱਦਾਂ ਬਹੁਤ ਕੁਛ ਹੁੰਦਾ ਵਾ। ਇਹ ਜਿਹੜੀ ਸਿੱਖੀ ਖੰਡਿਓ ਤਿੱਖੀ ਬਾਲ, ਇਹ ਮਤਲਬ ਇਹਦਾ ਆਪਣੇ ਬਾਲਾਂ ਨਾਲੋਂ ਵੀ ਜ਼ਿਆਦਾ ਬਰੀਕ ਹੈ। ਠੀਕ ਹੈ ਜੀ, ਇਹ ਬਹੁਤ ਦੂਰ ਹੈ। ਲੇਕਿਨ ਅਸੀਂ ਕਲਾਸ ਵਿੱਚ ਜਦੋਂ ਬੱਚਾ ਇੱਕ ਬੈਠ ਜਾਂਦਾ ਨਾ, ਉੱਥੇ ਕਲਾਸ ਵਿੱਚ ਮਨੀਟਰ ਵੀ ਬੈਠਾ ਹੁੰਦਾ, ਬੜੇ ਬੜੇ ਅੱਛੇ ਬੱਚੇ ਬੈਠੇ ਹੁੰਦੇ ਨੇ, ਕੋਈ ਉਹਦੇ ਵਿੱਚ ਮੇਰੇ ਵਰਗੇ ਨਲਾਇਕ ਵੀ ਬੈਠੇ ਹੁੰਦੇ ਆ। ਲੇਕਿਨ ਮਾਸਟਰ ਇਹ ਨਹੀਂ ਕਹਿੰਦਾ ਵੀ ਨਲਾਇਕ ਤੁਸੀਂ ਯਾਰ ਨਲਾਇਕ ਆ, ਤੁਸੀਂ ਬਾਹਰ ਨਿਕਲ ਜਾਓ, ਤੁਹਾਨੂੰ ਨਹੀਂ ਅਸੀਂ ਪੜ੍ਹਾ ਸਕਦੇ, ਤੁਸੀਂ ਨਾਂ ਕਟਾ ਕੇ ਭੱਜੋ ਘਰ ਨੂੰ। ਨਹੀਂ, ਉਹਨਾਂ ਦਾ ਕੰਮ ਹੁੰਦਾ ਕੋਸ਼ਿਸ਼ ਕਰਨੀ, ਉਹਨਾਂ ਨੂੰ ਪ੍ਰੇਮ ਕਰਨਾ ਕਿ ਕੋਈ ਨਹੀਂ ਬਈ, ਹੌਲੀ ਹੌਲੀ ਤੁਸੀਂ ਪੜ੍ਹੋ ਅਤੇ ਤੁਸੀਂ ਪਾਸ ਹੋਏ ਜਾਓਗੇ। ਕਈ ਵਾਰੀ ਰਿਆਇਤੀ ਪਾਸ ਹੋ ਜਾਂਦੇ ਆ, ਕਈ ਵਾਰੀ ਫੇਲ ਹੋ ਜਾਂਦੇ ਆ। ਅਤੇ ਇਸ ਤਰ੍ਹਾਂ ਦੇ ਕੰਮ ਨੇ ਇਹ, ਸਾਨੂੰ ਕੋਈ ਫਰਕ ਨਹੀਂ ਹੈਗਾ, ਠੀਕ ਹੈ ਨਾ। ਅਸੀਂ ਤਾਂ ਹਰ ਰੋਜ਼ ਪੜ੍ਹਦੇ ਹਾਂ, ਸਾਲੋਂ ਸਾਲ ਪੜ੍ਹੀ ਜਾਂਦੇ ਹਾਂ। ਕਿਉਂਕਿ ਮੈਂ ਇੱਕ ਬੰਦੇ ਨੂੰ ਪੁੱਛਿਆ ਸੀ, ਮੈਂ ਕਿਹਾ ਜੀ ਇਹਦਾ ਕੀ ਭਾਵ ਆ? ਉਹ ਕਹਿੰਦਾ ਜਿੱਦਾਂ ਕਿਸੇ ਦੇ ਕਾਰਜ ਵਾਸਤੇ ਜਾਂ ਕਿਸੇ ਗੁਰਦੁਆਰੇ 'ਚ ਤੁਸੀਂ ਪੜ੍ਹਨਾ ਜਾਂ ਕਿਸੇ ਦੇ ਕਾਰਜ ਸਵਾਰਨ ਵਾਸਤੇ ਪੜ੍ਹਨਾ, ਫਿਰ ਤਾਂ ਭਾਈ ਸੰਥਿਆ ਲਓ। ਅਤੇ ਜੇ ਤੁਸੀਂ ਆਪਣੇ ਆਪ ਨੂੰ ਹੀ ਪ੍ਰੇਮ ਕਰਨਾ, ਆਪਣੇ ਗੁਰੂ ਨੂੰ ਪ੍ਰੇਮ ਕਰਨਾ, ਫਿਰ ਸੰਥਿਆ ਦੀ ਲੋੜ ਹੀ ਕੋਈ ਨਹੀਂ, ਕਿਉਂਕਿ ਤੁਸੀਂ ਤਾਂ ਪ੍ਰੇਮ ਕਰ ਰਹੇ ਆ, ਤੁਸੀਂ ਬਾਣੀ ਨਹੀਂ ਪੜ੍ਹ ਰਹੇ, ਤੁਸੀਂ ਪ੍ਰੇਮ ਕਰ ਰਹੇ ਆ। ਪ੍ਰੇਮ ਦੇ ਵਿੱਚ ਗਾਲਾਂ ਵੀ ਕੱਢੀਆਂ ਜਾਂਦੀਆਂ, ਪ੍ਰੇਮ ਦੇ ਵਿੱਚ ਬਹੁਤ ਕੁਛ ਹੋ ਜਾਂਦਾ। ਕਈ ਸਿੱਧੇ ਗੁਰੂ ਨੂੰ ਗਾਲਾਂ ਕੱਢ ਦਿੰਦੇ ਨੇ, ਠੀਕ ਹੈ ਜੀ। ਅਤੇ ਔਰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਜਦੋਂ ਭੈਣੀ ਸਾਹਿਬ ਦੇ ਵਿੱਚ ਦੱਸਦੇ ਆ ਵੀ ਸ੍ਰੀ ਭੈਣੀ ਸਾਹਿਬ ਦੇ ਵਿੱਚ ਪਾਠ ਚੱਲ ਰਹੇ ਸੀਗੇ ਸਤਿਗੁਰੂ ਰਾਮ ਸਿੰਘ ਦੇ ਪ੍ਰਦੇਸ਼ ਜਾਣ ਤੋਂ ਬਾਅਦ, ਕਿ ਉੱਥੇ ਬਾਬੇ ਕੇਸਰ ਜੀ ਆ ਗਏ। ਸ਼ਾਇਦ ਦੱਸਦੇ ਸੀਗੇ ਉਹਨਾਂ ਦੇ ਮਾਵੇ ਵਾਲੇ ਸੰਤ, ਉਹ ਕੱਪੜੇ ਨਹੀਂ ਪਾਉਂਦੇ ਹੁੰਦੇ ਸੀ। ਅਤੇ ਉਹ ਜਦੋਂ ਆ ਗਏ ਨਾ, ਅਤੇ ਇੱਕ ਵਾਰੀ ਸਤਿਗੁਰੂ ਪ੍ਰਤਾਪ ਸਿੰਘ ਦੱਸਦੇ ਵੀ ਉਹਨਾਂ ਨੇ ਕਿਹਾ ਸੀਗਾ ਵੀ ਸੰਤ ਜੀ ਤੁਸੀਂ ਨਾ ਤੇੜ ਕਛਹਿਰਾ ਪਾ ਲਿਆ ਕਰੋ ਜਾਂ ਤੁਸੀਂ ਤੇੜ ਕੱਪੜਾ ਲਾ ਲਿਆ ਕਰੋ। ਫਿਰ ਉਹ ਦੱਸਦੇ ਕਈ ਵਾਰੀ ਬੋਰੀ ਪਾ ਲੈਂਦੇ ਸੀ ਗਲ 'ਚ। ਅਤੇ ਉਹ ਆਏ ਗਏ ਇੱਕ ਦਿਨ ਆ ਕੇ ਨਾ ਗਾਲਾਂ ਕੱਢਣ ਲੱਗ ਗਏ ਪਾਠੀਆਂ ਨੂੰ, ਕੀ ਕਰਦੇ ਹੋ ਤੁਸੀਂ? ਉਹ ਜਿੰਨੇ ਪਾਠੀ ਸਾਰੇ ਪਾਠ ਛੱਡ ਕੇ ਉਹਨੂੰ ਉਠਾ ਲਿਆ। ਅਤੇ ਸਤਿਗੁਰੂ ਰਾਮ ਸਿੰਘ ਨੇ ਆਵਾਜ਼ ਦਿੱਤੀ, ਅਗੰਮੀ ਆਵਾਜ਼ ਆਈ ਕਿ ਤੁਹਾਡੀਆਂ ਵਾਰਾਂ ਨਾਲੋਂ ਨਾ ਮੈਨੂੰ ਇਹਦੀਆਂ ਗਾਲਾਂ ਚੰਗੀਆਂ ਲੱਗਦੀਆਂ, ਇਹ ਪ੍ਰੇਮ 'ਚ ਕੱਢਦਾ। ਅਤੇ ਅਸੀਂ ਤਾਂ ਭਾਈ ਇੱਦਾਂ ਦੇ ਹਾਂ, ਸਾਨੂੰ ਤਾਂ ਕੁਛ ਨਹੀਂ ਆਉਂਦਾ ਹੁੰਦਾ, ਅਸੀਂ ਤਾਂ ਗਾਲਾਂ ਗੂਲਾਂ ਜ਼ਰੂਰ ਕੱਢ ਸਕਦੇ ਹਾਂ, ਠੀਕ ਹੈ ਜੀ। ਅਤੇ ਜੇ ਉਹਨੂੰ ਗਾਲਾਂ ਚੰਗੀਆਂ ਲੱਗੀਆਂ ਤਾਂ ਫਿਰ ਠੀਕ ਆ, ਜੇ ਨਹੀਂ ਲੱਗੀਆਂ ਤਾਂ ਫਿਰ ਕੋਈ ਗੱਲ ਨਹੀਂ।
ਇਸ ਕਰਕੇ ਕਈ ਤਰ੍ਹਾਂ ਦੀਆਂ ਗੱਲਾਂ ਨੇ, ਹੌਲੀ ਹੌਲੀ ਕਿਸੇ ਨੂੰ ਜੋੜਨਾ ਸਿੱਖੋ ਇਸ ਤਰੀਕੇ ਨਾਲ ਵੀ ਚਲੋ ਹੌਲੀ ਹੌਲੀ ਭਾਈ ਪ੍ਰੇਮ ਵਧੇਗਾ ਤਾਂ ਸੰਥਿਆ ਵੀ ਲੈ ਲੇਗਾ, ਠੀਕ ਹੈ ਜੀ। ਅਤੇ ਘੱਟੋ ਘੱਟ ਵੀ ਮੈਨੂੰ ਇਹਨੂੰ ਇਸ ਤਰ੍ਹਾਂ ਹੀ ਕਰਦੇ ਨੂੰ ਤਕਰੀਬਨ 40 ਸਾਲ ਹੋ ਗਏ ਨੇ। ਮੈਂ 12-13 ਸਾਲ ਦਾ ਸੀ, ਇੱਦਾਂ ਹੀ ਕਰ ਰਿਹਾ, ਠੀਕ ਹੈ ਜੀ। ਅਤੇ ਅੱਜ ਤੱਕ ਮੈਨੂੰ ਕਿਸੇ ਨੇ ਟੋਕਿਆ ਨਹੀਂ, ਕਿਉਂਕਿ ਮੈਂ ਕਿਸੇ ਨੈੱਟ 'ਤੇ ਸੁਣਾਇਆ ਨਾ, ਮੈਂ ਕਿਸੇ ਨੂੰ ਸੁਣਾਇਆ ਨਾ, ਮੈਂ ਕਿਸੇ ਨੂੰ ਪਾਉਣਾ। ਆਪਣੀ ਮਰਜ਼ੀ ਨਾਲ ਆਪਣੇ ਪ੍ਰੇਮ ਨਾਲ ਪੜ੍ਹਦਾ, ਤੁਰਿਆ ਜਾਂਦਾ ਪੜ੍ਹਦਾ, ਕਿਤੇ ਸਾਈਕਲ 'ਤੇ ਜਾਂਦਾ ਉੱਥੇ ਪੜ੍ਹਦਾ ਰਹਿੰਦਾ, ਦਰਿਆ 'ਤੇ ਬੈਠਾ ਉੱਥੇ ਪੜ੍ਹਦਾ ਰਹਿੰਦਾ। ਮੈਂ ਆਪਣੀ ਮਰਜ਼ੀ ਨਾਲ, ਮੇਰਾ ਆਪਣਾ ਪ੍ਰੇਮ ਆ। ਤੁਸੀਂ ਬਹੁਤਾ ਜ਼ੋਰ ਕੀਤਾ ਵੀ ਚਲੋ ਜੀ ਪਾਓ, ਤੁਸੀਂ ਆਪ ਪਾਠ ਕਰਕੇ ਨੈੱਟ 'ਤੇ ਪਾ ਦਿਓ ਅਤੇ ਅਸੀਂ ਉੱਤੇ ਕੋਈ ਫੋਟੋਆਂ ਤਸਵੀਰਾਂ ਲਾਉਣੀਆਂ, ਅਤੇ ਉਹ ਤੁਹਾਡੀ ਭਾਵਨਾਵਾਂ ਲਾ ਦਿੱਤੀਆਂ, ਬਹੁਤ ਵਧੀਆ ਗੱਲ ਆ। ਲੇਕਿਨ ਜੇ ਕਿਸੇ ਨੂੰ ਮਹਿਸੂਸ ਹੁੰਦਾ ਤਾਂ ਉਹਨੂੰ ਆ ਮੈਸੇਜ ਭੇਜ ਦਿਓ। ਆਪਾਂ ਇਹ ਚੀਜ਼ ਨੂੰ ਆਪਣੇ ਤੱਕ ਹੀ ਸੀਮਿਤ ਰੱਖਦੇ ਹਾਂ, ਠੀਕ ਹੈ ਜੀ। ਮੈਨੂੰ ਮੇਰਾ ਸਤਿਗੁਰੂ ਬਹੁਤ ਅੱਛੀ ਤਰ੍ਹਾਂ ਨੇੜੇ ਹੋ ਕੇ ਦੀਂਹਦਾ ਵਾ ਔਰ ਮੈਂ ਉਹਨੂੰ ਪ੍ਰੇਮ ਕਰਦਾ, ਮੈਨੂੰ ਕੋਈ ਚੀਜ਼ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ ਜੀ। ਮੈਂ ਕਿਸੇ ਲੋਕਾਂ ਦੇ ਵਿੱਚ ਆ ਕੇ ਮੈਂ ਇਹਦਾ ਇਹ ਨਹੀਂ ਕਹਿੰਦਾ ਵੀ ਮੇਰਾ ਲੋਕੀ ਸੁਣਨ, ਨਾ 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 ਨਾ, ਮੈਨੂੰ ਉਹਨਾਂ ਮਤਲਬ ਨਹੀਂ ਹੈਗਾ। ਮੇਰਾ ਸਤਿਗੁਰੂ ਸੁਣਦਾ ਨਾ, ਬਸ ਮੈਨੂੰ ਸਤਿਗੁਰ ਨਾਲ ਪਿਆਰ ਹੈ, ਮੈਨੂੰ ਲੋਕਾਂ ਨਾਲ ਨਹੀਂ ਹੈਗਾ। ਜੇ ਲੋਕਾਂ ਨਾਲ ਪਿਆਰ ਹੈ, ਦੁਬਾਰਾ ਜਨਮ ਲੈ ਕੇ ਫਿਰ ਆਉਣਾ ਪੈਣਾ। ਇਹ ਲੋਕਾਂ ਦੀਆਂ ਵਾਸ਼ਨਾ ਨਹੀਂ ਚਾਹੀਦੀਆਂ ਸਾਨੂੰ। ਇਹ ਤਾਂ ਤੁਸੀਂ ਕਈ ਵਾਰ ਮਜਬੂਰ ਕੀਤਾ ਵੀ ਤੁਸੀਂ ਛੋਟੇ ਸਟਿੱਕ ਜਾਂ ਪਾਉਂਦੇ ਰਹਿੰਦੇ ਆ ਅਤੇ ਤੁਸੀਂ ਪਾ ਦਿਓ, ਪਾ ਦਿੱਤਾ ਆਪਾਂ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ ਜੀ। ਆਪਾਂ ਤਾਂ ਇਸੇ ਤਰ੍ਹਾਂ ਪੜ੍ਹੇ ਜਾਣਾ, ਕਿਉਂਕਿ ਮੇਰੇ ਕੋਲ ਇਸ ਤਰ੍ਹਾਂ ਦਾ ਫਰੀ ਵਾਲਾ ਸਮਾਂ ਹੀ ਨਹੀਂ ਮੈਂ ਕਿਸੇ ਕੋਲ ਜਾਵਾਂ। ਅਤੇ ਇੰਨੇ ਸਾਲ ਕੱਢ ਦਿੱਤੇ ਨੇ, 55 58 ਸਾਲ ਹੋ ਗਏ ਉਮਰ, ਅਤੇ ਹੁਣ ਮੈਂ ਜਾ ਕੇ ਸੰਥਿਆ ਲੈਂਦਾ ਫਿਰ ਮੈਂ ਕਾਹਦੀ ਖਾਤਰ ਲੈਣਾ? ਮੈਂ ਕਿਹੜਾ ਕੋਈ ਇਹਦਾ ਬਿਜ਼ਨਸ ਕਰਨਾ? ਨਾ ਨਾ ਨਾ, ਮੈਂ ਇਹ ਜਿੱਦਾਂ ਪ੍ਰੇਮ ਕਰਦਾ ਆ ਰਿਹਾ ਉਹੀ ਪ੍ਰੇਮ ਨਾਲ ਰਹਿਣਾ, ਚਾਹੇ ਮੈਨੂੰ ਪਾਸ ਕਰ ਲਵੇ, ਚਾਹੇ ਫੇਲ ਕਰ ਦੇਵੇ, ਚਾਹੇ ਆਪਣੇ ਚਰਨਾਂ ਨਾਲ ਲਾ ਲਵੇ, ਚਾਹੇ ਦੂਰ ਕਰ ਦੇਵੇ, ਉਹਦੀ ਮਰਜ਼ੀ ਆਪਦੀ। ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਕਰਨ ਕਾਰਨ ਸਮਰੱਥ ਹੈ ਉਹ, ਮੈਂ ਤਾਂ ਉਹਨਾਂ ਵਾਸਤੇ ਕਰਦਾ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਠੀਕ ਹੈ ਜੀ। ਜੇ ਕਿਸੇ ਨੂੰ ਫਿਰ ਵੀ ਠੇਸ ਲੱਗੀ ਹੋਵੇ ਤਾਂ ਆਪਾਂ ਗਲਤੀ ਮੰਨਦੇ ਹਾਂ, ਠੀਕ ਹੈ ਜੀ। ਅਤੇ ਉਹਨਾਂ ਦੇ ਚਰਨਾਂ 'ਚ ਨਮਸਕਾਰ, ਤੁਹਾਡੇ ਚਰਨਾਂ 'ਚ ਨਮਸਕਾਰ। ਅਤੇ ਸਤਿਗੁਰ ਤਾਂ ਮੇਰਾ ਯਾਰ ਆ ਵਾ, ਅਤੇ ਯਾਰ ਨੂੰ ਤਾਂ ਨਾ ਯਾਰ ਨਾਲ ਗੁੱਸਾ ਅਤੇ ਨਾ ਯਾਰ ਨਾਲ ਕੋਈ ਗਿਲਾ, ਯਾਰ ਤਾਂ ਯਾਰ ਹੀ ਹੁੰਦਾ ਨਾ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ, ਸਤਿ ਸ੍ਰੀ ਅਕਾਲ।